ਰੋਜ਼ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ 2 ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, IPS ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦੇ ਘਰ। ਕੁੱਤਾ ਰਾਜ ਬਹਾਲੀਏ, ਫਿਰ ਚੱਕੀ ਚੱਟੇ। ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਰਾਜ ਤੇ ਬਿਠਾਤਾ, ਜਿਹੜੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਚਾਰੇ ਪਾਸੇ ਹਨੇਰਗਰਦੀ, ਪੁਲਿਸ ਦਾ ਰਾਜ, ਬਦਲਾਖੋਰੀ ਚਰਮ ਸੀਮਾ ਤੇ ਹੈ। ਅੱਜ ਪੰਜਾਬ 'ਚ 3 ਸਾਲ ਤੋਂ ਬਾਅਦ ਜਿਹੜਾ ਇਹ ਕਹਿੰਦੇ ਨਾ ਫਰਜ਼ੀ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ, ਇਹ ਫਰਾਡ ਪ੍ਰੋਗਰਾਮ ਹੈ। ਕੱਲ ਪਰਸੋਂ ਇੱਕ ਕਾਂਸਟੇਬਲ ਬਠਿੰਡੇ ਦੀ, ਅਮਰਦੀਪ ਕੌਰ, ਇੱਕ ਸਿਪਾਹੀ, ਉਹਨੂੰ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਕਰਨਾ ਪਿਆ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਆ। 2 ਕਰੋੜ ਰੁਪਏ ਦੀ ਕੋਠੀ, ਥਾਰ ਗੱਡੀ, ਪਤਾ ਨਹੀਂ BMW ਗੱਡੀਆਂ, ਪਤਾ ਨਹੀਂ ਕਿੰਨੇ ਹੋਰ ਔਜ਼ਾਰ, ਮੋਟਰਸਾਈਕਲ, ਸਕੂਟਰ, ਔਰ ਉਹਦੀਆਂ ਤਾਰਾਂ ਕੱਲੀਆਂ ਇੱਕ ਸਿਪਾਹੀ, ਇੱਕ ਕਾਂਸਟੇਬਲ ਕੋਈ ਨਸ਼ੇ ਦਾ ਧੰਦਾ ਕਰ ਸਕਦੀ ਬਿਨਾਂ ਕਿਸੇ ਉੱਪਰਲੀ ਸਪੋਰਟ ਤੋਂ? ਨਹੀਂ ਕਰ ਸਕਦੀ। ਉਹਦੀਆਂ ਤਾਰਾਂ ਉੱਤੇ ਤੱਕ ਨੇ, ਪੁਲਿਸ ਦੇ ਟੌਪ ਆਫੀਸਰਸ ਤੱਕ। ਪਰ ਹੁਣ ਕੋਈ ਉਹਨਾਂ ਦੇ ਖਿਲਾਫ ਕੋਈ ਤਹਿਕੀਕਾਤ ਨਹੀਂ ਕਰੇਗਾ। ਰੋਜ਼ ਬੁਲਡੋਜ਼ਰ ਚਲਾ ਕੇ ਗਰੀਬਾਂ ਦੇ ਘਰ ਢਾਏ ਜਾਂਦੇ ਨੇ। ਭਗਵੰਤ, ਜਾ ਢਾਹ ਕੇ ਦਿਖਾ ਇਸ ਕਾਂਸਟੇਬਲ ਦਾ 2 ਕਰੋੜ ਰੁਪਏ ਦਾ ਬਠਿੰਡੇ ਦਾ ਮਕਾਨ, ਜਾਂ ਜਿਹੜੇ ਜਿਹੜੇ ਆਫਸਰਸ, IPS ਅਫਸਰ ਰਾਜਜੀਤ ਸਿੰਘ ਵਰਗੇ ਜਿਹੜੇ ਭਗੌੜੇ ਕਰਾਰ ਦਿੱਤੇ ਗਏ ਨੇ ਨਸ਼ੇ ਦੇ ਮਾਮਲਿਆਂ ਦੇ ਵਿੱਚ, ਢਾਹ ਕੇ ਦਿਖਾ ਉਹਨਾਂ ਦੇ ਘਰ। ਉਹ ਗਰੀਬ ਵਿਚਾਰੇ ਜਿਹੜੇ ਕੁਰਲਾਉਂਦੇ ਨੇ, 10 ਬੰਦਿਆਂ ਵਿੱਚੋਂ ਇੱਕ ਪਰਿਵਾਰ ਦਾ ਮੈਂਬਰ ਕੋਈ ਗਲਤ ਕੰਮ ਕਰਦਾ, ਤੂੰ ਬਾਕੀ ਨੌ ਨੂੰ ਸਜ਼ਾ ਦੇ ਦਿੱਤੀ ਆ। ਅਗਰ ਕੱਲ ਨੂੰ ਅੱਜ ਉਹ ਗੁਨਾਹਗਾਰ ਆ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਬਰੀ ਹੋ ਜਾਂਦਾ, ਤੂੰ ਘਰ ਬਣਾ ਕੇ ਦਿਆਂਗਾ ਉਹਨਾਂ ਦਾ? ਸੁਪਰੀਮ ਕੋਰਟ ਦੇ ਹੁਕਮਾਂ ਦੀ ਅਦੂਲੀ ਕੀਤੀ ਜਾ ਰਹੀ ਔਰ ਮਾਡਲ ਕਿਸ ਦਾ ਹੈ? BJP ਦਾ ਯੋਗੀ ਸਰਕਾਰ, ਉੱਤਰ ਪ੍ਰਦੇਸ਼ ਦਾ ਮਾਡਲ, ਜਿਹਨੇ ਗੈਂਗਸਟਰਾਂ ਦੇ ਘਰ ਬੁਲਡੋਜ਼ਰ ਨਾਲ ਢਾਏ। ਕੇਜਰੀਵਾਲ ਤੇ ਭਗਵੰਤ ਮਾਨ ਨੇ ਬੁਲਡੋਜ਼ਰ ਦਾ ਪੋਲਿਟਿਕਸ ਦਾ ਮਾਡਲ ਉੱਥੋਂ ਚੱਕਿਆ ਹੈ BJP ਤੋਂ। ਆ ਕਿਸਾਨ ਬੈਠੇ ਆਪਾਂ ਸਾਰੇ, ਕੀ ਮੰਗਦੇ ਅਸੀਂ? ਸਿਰਫ ਆਪਣੀ ਨੇਕ ਨੀਅਤ ਦੀ ਕੀਤੀ ਕਮਾਈ ਦਾ ਮੁੱਲ, MSP। ਉਹ ਜਾ ਕੇ ਸ਼ੰਭੂ ਬਾਰਡਰ ਤੇ ਬੈਠ ਕੇ, ਕਾਂਗਰਸ ਵੇਲੇ ਵੀ ਬੈਠੇ, ਦਿੱਲੀ ਵੀ ਗਏ, ਇੱਕ ਚਰੀਟ ਨਹੀਂ ਆਈ। ਇਸ ਵਿਅਕਤੀ ਨੇ BJP ਦੇ ਕਹਿਣ ਦੇ ਉੱਤੇ, BJP ਦੇ ਕਹਿਣ ਦੇ ਉੱਤੇ ਬੁਲਡੋਜ਼ਰ ਨਾਲ, JCB ਮਸ਼ੀਨਾਂ ਲਾ ਕੇ ਉਹਨਾਂ ਦਾ ਮੋਰਚਾ ਖਦੇੜ ਦਿੱਤਾ ਔਰ 100 ਕਰੋੜ ਰੁਪਏ ਦੀ ਪ੍ਰਾਪਰਟੀ ਨਹੀਂ ਲੱਭ ਰਹੀ ਅੱਜ। ਟਰਾਲੀਆਂ ਗਾਇਬ ਨੇ, 4-4, 5-5 ਲੱਖ ਰੁਪਏ ਦੀਆਂ ਟਰਾਲੀਆਂ, ਟਰੈਕਟਰ, ਗੈਸ ਚੁੱਲ੍ਹੇ, AC, fridge. ਉਹ ਯਾਰੋ, ਮਾਲਵੇ ਦੇ ਵਿੱਚ ਇਹਨਾਂ ਅਖੌਤੀ ਬੁੱਕ ਰਾਣਿਆਂ ਦਾ ਨਾਮ ਪੈ ਗਿਆ ਵਾ ਟਰਾਲੀ ਚੋਰ। ਇਸ ਲਈ ਚੁਣਿਆ ਸੀ ਅਸੀਂ ਇਹਨਾਂ ਨੂੰ ਕਿ ਤੁਸੀਂ ਸਾਡੇ ਤੇ BJP ਦਾ ਜੋ ਤਾਨਾਸ਼ਾਹ ਰਾਜ ਸਾਡੇ ਪੰਜਾਬ ਤੇ ਲਾਗੂ ਕਰੋ। ਹੋਮ ਮਿਨਿਸਟਰ ਨੇ ਲੋਕ ਸਭਾ ਦੇ ਵਿੱਚ ਇੱਕ ਬਿਆਨ ਦਿੱਤਾ ਕਿ हम पंजाब में राज नहीं कर रहे, लेकिन जिसको भी हमने वहां पर गिरफ्तार करके डिब्रूगढ़ आसाम की जेल में भेजना था, हमने भिजवा दिया है। ਇਹਦਾ ਮਤਲਬ NSA ਲਾਏ ਜਿਹੜੇ ਉਹ ਉੱਪਰੋਂ ਭਗਵੰਤ ਮਾਨ ਨੂੰ ਕਹਿ ਕੇ BJP ਦੀ ਸਰਕਾਰ ਨੇ ਲਵਾਏ। ਕਿਸਾਨਾਂ ਦਾ ਮੋਰਚਾ BJP ਦੇ ਕਹਿਣ ਤੇ ਪੁੱਟਿਆ ਗਿਆ ਹੈ, ਵਰਨਾ ਉਹ ਤਾਂ ਸੜਕ ਰੋਕੀ ਨਹੀਂ, ਸੜਕ ਤਾਂ ਰੋਕੀ ਹਰਿਆਣਾ ਸਰਕਾਰ ਨੇ, ਕੰਧ ਬਣਾਈ ਉਹਨਾਂ ਨੇ, ਕਿੱਲ ਗੱਡੇ ਉਹਨਾਂ ਨੇ, ਬੁਛਾੜਾਂ ਮਾਰੀਆਂ ਉਹਨਾਂ ਨੇ, ਸ਼ੁਭਕਰਨ ਸਾਡਾ ਮਾਰਿਆ BJP ਨੇ। ਭਗਵੰਤ ਮਾਨ ਨੂੰ ਕੀ ਤਕਲੀਫ ਸੀ? ਇਹਨੇ BJP ਦੇ ਕਹਿਣ ਤੇ ਉੱਤੇ ਚਿੱਟਾ। ਅੱਛਾ, ਯੁੱਧ ਨਸ਼ੇ ਵਿਰੁੱਧ ਤੇ ਮਾਈਨਿੰਗ ਤੁਹਾਡਾ ਪਿਓ ਕਰੂਗਾ ਬੰਦ? ਅੱਜ ਸਾਰੇ ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋ ਰਿਹਾ। ਉਹ ਉਧਰਲੇ ਪਾਸੇ ਕੇਜਰੀਵਾਲ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਉੱਥੋਂ ਆਮਦਨ ਹੈ ਮੇਰੇ ਵੀਰੋ। ਕੌਣ ਹੈ ਕੇਜਰੀਵਾਲ? ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਮੈਨੂੰ ਰਾਜ ਤੇ ਬਿਠਾਓ, ਮੈਂ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਕੇ ਹਰ ਸਾਲ ਤੁਹਾਡੇ ਖਜ਼ਾਨੇ ਵਿੱਚ 20,000 ਕਰੋੜ ਰੁਪਈਆ ਪਾਇਆ ਕਰੂੰਗਾ। 20,000 ਕਰੋੜ। ਬੈਠੇ ਬਾਜਵਾ ਸਾਹਿਬ, ਪੁੱਛੋ ਕਿੰਨੀ ਆਮਦਨ ਹੈ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਖਜ਼ਾਨੇ ਨੂੰ ਮਾਈਨਿੰਗ ਦੇ ਵਪਾਰ ਤੋਂ? ਹਰ ਸਾਲ ਸਿਰਫ 250 ਕਰੋੜ ਰੁਪਈਆ। ਬਾਕੀ ਮੈਂ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਕਿ 19,750 ਕਰੋੜ ਰੁਪਈਆ ਅੱਜ ਪੰਜਾਬ ਦੇ ਲੋਕਾਂ ਨੂੰ ਦੱਸ ਕਿ ਕਿੱਥੇ ਜਾ ਰਿਹਾ ਹੈ? ਕੋਈ ਜਵਾਬ ਨਹੀਂਗਾ। ਮੇਰੇ ਵੀਰੋ, ਮਗਰਲੀਆਂ ਸਰਕਾਰਾਂ ਨੂੰ ਭੰਡਦਾ, ਉਹਨਾਂ ਨੇ 30 ਸਾਲਾਂ 'ਚ, ਆਹ ਸੁਣਨ ਵਾਲੀ ਗੱਲ ਹੈ, ਮੈਂ ਰਿਸਰਚ ਕਰਕੇ ਤੁਹਾਨੂੰ ਤੱਥਾਂ ਨਾਲ ਕਹਿ ਰਿਹਾ, 30 ਸਾਲਾਂ ਵਿੱਚ ਉਹਨਾਂ ਨੇ 3 ਲੱਖ ਕਰੋੜ ਰੁਪਈਆ ਕਰਜ਼ਾ ਚਾੜਿਆ। 97 'ਚ ਸ਼ੁਰੂ ਹੋਇਆ, 2022 ਤੱਕ ਤੁਸੀਂ ਗਿਣ ਸਕਦੇ ਹੋ, 92 'ਚ, 92 'ਚ, 30 ਸਾਲਾਂ 'ਚ 3 ਲੱਖ ਕਰੋੜ। ਤੇ ਪਿਓ ਦੇ ਪੁੱਤਾਂ ਨੇ ਜਿਹੜੇ ਅਖੌਤੀ ਬੋਕਰ ਵਾਲੇ, ਅਖੌਤੀ ਫਰਜ਼ੀ ਇਨਕਲਾਬੀ, ਝੂਠੇ ਬੇਈਮਾਨ, ਇਹਨਾਂ ਨੇ 3 ਸਾਲਾਂ 'ਚ 1 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਕਰਜ਼ਾ ਸਾਡੇ ਉੱਤੇ ਚਾੜ੍ਹ ਦਿੱਤਾ। ਕੀ ਉਮੀਦ ਕਰਦੇ ਇਹਨਾਂ ਲੋਕਾਂ ਤੋਂ? ਥਾਣਿਆਂ 'ਚ ਲੁੱਟ, ਤਹਿਸੀਲਾਂ 'ਚ ਪੈਸਾ, ਕੋਈ ਰਜਿਸਟਰੀ ਹੋ ਸਕਦੀ ਆ ਬਿਨਾਂ ਪੈਸੇ ਦਿੱਤੇ? ਨਹੀਂ ਹੋ ਸਕਦੀ। ਸਾਰੇ ਪਾਸੇ ਕਰਪਸ਼ਨ, ਇਹਨਾਂ ਦੇ MLA, ਇਹਨਾਂ ਦੇ ਹਲਕਾਏ ਹੋਏ ਇੰਚਾਰਜ ਦੋਨਾਂ ਹੱਥਾਂ ਨਾਲ ਪੰਜਾਬ ਨੂੰ ਉਹਦਾ ਖੂਨ ਚੂਸ ਰਹੇ ਨੇ। ਅੱਜ ਜਿੰਨੇ ਤੁਸੀਂ ਬੈਠੇ ਹੋ, ਮੈਂ ਆਪਣੀ ਲੀਡਰਸ਼ਿਪ ਤੋਂ ਵਾਅਦਾ ਲੈਣਾ ਚਾਹੁੰਦਾ। ਬਾਜਵਾ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼। ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ। ਕੋਈ ਨਹੀਂ ਆਏ ਨੇ, ਇਹਨਾਂ ਨੂੰ ਇੱਧਰ ਧਿਆਨ ਨਾ ਕਰੋ, ਇੱਧਰ ਸੁਣੋ।
ਹੈਲੋ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਕੁਝ don't disturb ਨਾ ਕਰੋ ਜੀ ਪਲੀਜ਼। ਬਾਜਵਾ ਸਾਹਿਬ ਬੈਠੇ ਨੇ, ਰਾਜਾ ਵੜਿੰਗ ਸਾਹਿਬ, ਇੱਧਰ ਧਿਆਨ ਕਰਿਓ ਜ਼ਰਾ ਇੱਕ ਮਿੰਟ ਪਲੀਜ਼ ਜੀ। ਰੰਧਾਵਾ ਸਾਹਿਬ, ਇੱਧਰ ਜੀ ਇੱਕ ਮਿੰਟ। ਦੇਖੋ, ਗੱਲ ਇਹ ਆ ਕਿ ਬਦਲਾਖੋਰੀ ਜਿਹੜੀ ਆ ਪੰਜਾਬ ਪੁਲਿਸ ਦੇ ਥਰੂ, ਜਿਹੜਾ ਮੈਂ ਪੁਲਿਸ ਰਾਜ ਕਿਹਾ, ਉਹ ਇਕੱਲਾ ਸਾਡੇ ਤੇ ਨਹੀਂ ਹੋਇਆ। ਇਕੱਲਾ ਖੈਰੇ ਨੂੰ ਗ੍ਰਿਫਤਾਰ ਕਰਕੇ 9 ਸਾਲ ਦੇ ਮੁਕੱਦਮੇ ਝੂਠੇ 'ਚ ਅੰਦਰ ਨਹੀਂ ਦਿੱਤਾ। ਸੁੰਦਰ ਸ਼ਾਮ ਬੈਠਾ, OP Soni ਹੈ ਨਹੀਂ ਗੇ ਇੱਥੇ, ਧਰਮਸੋਤ ਅੱਜ ਵੀ ਅੰਦਰ ਆ, ਭਾਰਤ ਭੂਸ਼ਣ ਦੇ ਭੂਸ਼ਣ ਨੂੰ ਦਿੱਤਾ ਅੰਦਰ, ਹਾਈ ਕੋਰਟ ਨੇ ਸਾਰੇ ਮੁਕੱਦਮੇ ਕੁਐਸ਼ ਕਰਤੇ ਨੇ। ਅੱਛਾ, ਸਾਨੂੰ ਕੱਲਿਆਂ ਨੂੰ ਨਹੀਂ ਦਿੱਤਾ, ਆ ਥੱਲੇ ਪੰਜਾਬ ਦੇ ਵਿੱਚ ਜਾ ਕੇ ਪਿੰਡਾਂ 'ਚ ਸਰਪੰਚਾਂ ਤੱਕ ਬਦਲਾਖੋਰੀ, ਕਾਉਂਸਲਰਾਂ ਤੱਕ ਬਦਲਾਖੋਰੀ। ਮੈਂ ਇਹਨਾਂ ਦਾ ਧਿਆਨ ਤਾਂ ਖਿੱਚਿਆ ਸੀਗਾ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਕਿ ਕੱਲ੍ਹ ਨੂੰ ਵਾਹਿਗੁਰੂ ਕਰੇ ਕੱਲ੍ਹ ਨੂੰ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027, ਜਿਹੜੀ ਅਵਸ਼ ਬਣੇਗੀ, ਮੈਂ ਤੁਹਾਡੇ ਤੋਂ ਵਾਅਦਾ ਲੈਣਾ ਚਾਹੁੰਦਾ ਜਨਤਾ ਦੀ ਹਾਜ਼ਰੀ ਵਿੱਚ ਕਿ ਅਸੀਂ ਇੱਕ ਬਦਲਾਖੋਰੀ ਦੇ ਖਿਲਾਫ ਵੱਡਾ ਕਮਿਸ਼ਨ ਬਣਾਵਾਂਗੇ ਪੰਜਾਬ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਝੂਠੇ ਮੁਕੱਦਮੇ ਦਰਜ ਹੋਏ, ਸਾਰਿਆਂ ਦੇ ਮੁਕੱਦਮੇ ਰੱਦ ਕਰਾਵਾਂਗੇ। ਕੱਲੇ ਰੱਦ ਨਹੀਂ ਕਰਾਵਾਂਗੇ, ਇੱਧਰ ਧਿਆਨ ਕਰੋ, ਕੱਲੇ ਰੱਦ ਨਹੀਂ ਕਰਾਵਾਂਗੇ। ਜਿਨ੍ਹਾਂ ਨੇ ਤੁਹਾਡੇ ਮੁਕੱਦਮੇ ਝੂਠੇ ਕੀਤੇ ਨੇ, NDPS ਦਾ ਕੀਤਾ ਜਿਵੇਂ ਮੇਰੇ ਤੇ ਹੋਇਆ, ਜਾਂ ਕਿਸੇ ਤੇ 307 ਝੂਠੀ, ਕਿਸੇ ਤੇ 420, ਉਲਟਾ ਪਰਚਾ 182 ਧਾਰਾ ਲਾ ਕੇ ਉਹਨਾਂ ਤੇ ਮੁਕੱਦਮੇ ਫੜ ਦੇ ਕੇ, ਫੜ ਕੇ ਉਹਨਾਂ ਲੋਕਾਂ ਨੂੰ, ਪੁਲਿਸ ਵਾਲੇ ਹੋਣ ਜਾਂ ਪੋਲੀਟੀਕਲ ਹੋਣ, ਜੇਲ੍ਹਾਂ ਵਿੱਚ ਡੱਕਾਂਗੇ ਮੇਰੇ ਵੀਰੋ। ਫਿਰ ਪੰਜਾਬ ਦੇ ਕਾਂਗਰਸ।